ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨੇ ਵਿੱਚ ਜਿਹੜਾ ਪਿਛੇਤਾ ਲਾਇਆ ਜਾਂ ਫਿਰ ਪਹਿਲਾਂ ਦਾ ਲਾਇਆ ਹੋਇਆ, ਉਹਦੇ ਵਿੱਚ ਘਾਹ ਹੋ ਗਿਆ, ਲੋੜ ਤੋਂ ਜ਼ਿਆਦਾ ਘਾਹ ਹੋ ਜਾਣਾ, ਜਿਹਦੇ ਨਾਲ ਆਪਾਂ ਨੂੰ ਘਾਹ ਜ਼ਿਆਦਾ ਦਿਖਦਾ ਅਤੇ ਜਿਹੜਾ ਸਾਡਾ ਝੋਨਾ ਏ ਉਹ ਥੋੜ੍ਹਾ ਘੱਟ ਦਿਖਦਾ ਏ। ਉਹਦੇ ਲਈ ਕਿਹੜੀ ਸਪਰੇਅ ਕਰੀਏ, ਕਿਹੜਾ ਫਾਰਮੂਲਾ ਅਪਣਾਈਏ ਦੇਸੀ, ਜਿਹਦੇ ਨਾਲ ਆਪਾਂ ਨੂੰ ਫਾਇਦਾ ਹੋ ਸਕੇ, ਜਾਂ ਫਿਰ ਸਪਰੇਅ ਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਕਿਹੜੀ ਸਪਰੇਅ ਕਰਨੀ ਹੈ, ਉਹ ਸਾਰੀ ਅੱਜ ਆਪਾਂ ਵੀਡੀਓ 'ਚ ਖੁੱਲ੍ਹ ਕੇ ਗੱਲ ਕਰਾਂਗੇ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਪੂਰੀ ਵੀਡੀਓ ਦੇਖੋ। ਕਿਸਾਨ ਭਰਾਵੋ, ਝੋਨੇ ਵਿੱਚ ਘਾਹ ਹੋਣ ਕਾਰਨ ਬੂਝੇ ਦੀ ਖੁਰਾਕ ਸਾਰੀ ਮੋਥਾ ਜਾਂ ਘਾਹ ਖਾ ਜਾਂਦਾ, ਗਰੋਥ ਵਿੱਚ ਵੀ ਫਰਕ ਪੈਂਦਾ ਅਤੇ ਝਾੜ ਵਿੱਚ ਵੀ ਪੂਰਾ ਫਰਕ ਪੈਂਦਾ ਹੈ, ਇਹ ਆਪਾਂ ਨੂੰ ਪਤਾ ਹੈ। ਹੁਣ ਗੱਲ ਹੈ ਕਿ ਗੱਲ ਹੱਲ ਕੀ ਕਰੀਏ। ਦੇਖੋ, ਜਦੋਂ ਪਛੇਤੀ ਫਸਲ ਜਿਹੜੀ ਲਗਾਈ ਆ ਤਾਂ ਉਹਦੇ 'ਚ ਘਾਹ ਲੋੜ ਤੋਂ ਜ਼ਿਆਦਾ ਹੋ ਗਿਆ, ਜਾਂ ਫਿਰ ਜਿਹੜੀ ਪਹਿਲਾਂ ਲਾਈ ਸੀ ਉਹ 'ਚ ਘਾਹ ਹੋ ਗਿਆ ਲੋੜ ਤੋਂ ਜ਼ਿਆਦਾ, ਅਤੇ ਮਹੀਨੇ ਤੋਂ ਹਜੇ ਅੰਦਰ ਅੰਦਰ ਜਿਹੜੀ ਤੀਹ ਦਿਨਾਂ ਤੋਂ ਆਪਣੀ ਅੰਦਰ ਅੰਦਰ ਫਸਲ ਹੈਗੀ ਆ, ਤਾਂ ਜਿਹੜੀ ਆ ਸਪਰੇਅ ਕਿਹੜੀ ਕੀਤੀ ਜਾਵੇ। ਮੇਰੇ ਦੋਸਤ ਨੇ ਇੱਕ ਨੇ ਪਿੰਡ ਵਿੱਚ ਹੀ ਸਪਰੇਅ ਕੀਤੀ ਆ ਅਤੇ ਉਹਦੇ ਨਤੀਜੇ ਤੁਹਾਡੇ ਸਾਹਮਣੇ ਲੈ ਕੇ ਆਏ ਆ। ਅਸੀਂ ਆਪ ਹੀ ਬਾਜ਼ਾਰੋਂ ਜਾ ਕੇ ਲੈ ਕੇ ਆਏ ਸੀ, ਕਿਉਂਕਿ ਵਿੱਚ ਘਾਹ ਨਜਾਇਜ਼ ਹੋ ਗਿਆ ਸੀ ਅਤੇ ਸਪਰੇਅ ਕੀਤੀ, ਨਤੀਜੇ ਤੁਹਾਡੇ ਸਾਹਮਣੇ ਨੇ। ਪਾਣੀ ਜਮਾਂ ਸੁਕਾ ਲਿਆ ਪਹਿਲਾਂ ਆਪਾਂ, ਪਾਣੀ ਸੁਕਾ ਲੈਣਾ, ਫਿਰ ਇੱਕ ਕਿੱਲੇ ਵਿੱਚ ਜਿਹੜੀ ਇਹਦੀ ਡੋਜ਼ ਆ, ਦੋ ਸ਼ੀਸ਼ੀਆਂ ਦੀਆਂ ਜਿਹੜੀਆਂ ਢੋਲੀਆਂ ਨੇ ਉਹ ਛੇ ਤੋਂ ਅੱਠ ਢੋਲੀਆਂ ਬਣਾ ਲੈਣੀਆਂ ਨੇ ਆਪਾਂ ਨੇ। ਅਤੇ ਜਦੋਂ ਜਿਹੜੀ ਫਿਰ ਆਪਾਂ ਝੋਨਾ ਸੁਕਾਇਆ, ਜਿਹਦੇ 'ਚ ਪਾਣੀ ਦੀ ਗਿੱਲ ਵੀ ਘੱਟ ਹੋਣੀ ਚਾਹੀਦੀ ਆ, ਫਿਰ ਸਪਰੇਅ ਕੀਤੀ, ਛੱਤੀ ਘੰਟੇ ਪਾਣੀ ਜਮ੍ਹਾਂ ਨਹੀਂ ਲਗਾਉਣਾ ਆਪਾਂ ਨੇ। ਅਤੇ ਛੱਤੀ ਜਾਂ ਅਠਤਾਲੀ, ਅਸੀਂ ਅਠਤਾਲੀ ਹੀ ਨਹੀਂ ਸੀ ਲਾਇਆ ਵੈਸੇ, ਛੱਤੀ ਘੰਟੇ ਆਪਾਂ ਮਤਲਬ ਨਹੀਂ ਲਾ ਸਕਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਮੌਸਮ ਸੀ, ਮੌਸਮ ਵੀ ਪਹਿਲਾਂ ਨੈੱਟ 'ਤੇ ਚੈੱਕ ਕੀਤਾ ਵੀ ਕੋਈ ਮੀਂਹ ਵਾਲਾ ਤਾਂ ਸੰਭਾਵਨਾ ਤਾਂ ਨਹੀਂ ਹੈਗੀ। ਅਤੇ ਜਿਹੜੇ ਰਿਜ਼ਲਟ ਨੇ, ਰਿਜ਼ਲਟ ਤੁਹਾਡੇ ਸਾਹਮਣੇ ਨੇ। ਸੁਕਾ ਤਾ ਘਾਹ ਜਮ੍ਹਾਂ, ਘਾਹ ਤੁਹਾਡੇ ਸਾਹਮਣੇ ਆ ਸੁੱਕਿਆ ਹੋਇਆ, ਅਤੇ ਇਹਦੇ ਤੁਸੀਂ ਨਤੀਜੇ ਦੇਖ ਸਕਦੇ ਹੋ। ਜਿਹੜੀ ਦਵਾਈ ਆ, ਦਵਾਈ ਦੇ ਨਾਂ ਦੀ ਗੱਲ ਕਰੀਏ, ਬਿੱਲ ਫੁੱਡ ਕੰਪਨੀ ਦੀ ਦਵਾਈ ਆ ਬਿੱਲ ਗੋਲਡ। ਇਹਦੇ ਨਾਲ ਇਹ ਤਾਂ ਵਰਤਣਾ ਜੇਕਰ ਤੁਹਾਡੇ ਖੇਤ ਦੇ ਵਿੱਚ, ਜਿਵੇਂ ਕਈ ਨਰਮੇ ਵਾਲੇ ਖੇਤ ਹੁੰਦੇ ਆ, ਜਾਂ ਫਿਰ ਆਪਾਂ ਨੇ ਦੇਸੀ ਰੇਹ ਪਾਇਆ ਹੁੰਦਾ ਅਤੇ ਉਹਨੂੰ ਜਦੋਂ ਹਵਾ ਲੱਗ ਜਾਂਦੀ ਆ, ਪੱਧਰ ਨਹੀਂ ਹੁੰਦੀ ਥਾਂ, ਅਤੇ ਉੱਥੇ ਘਾਹ ਬਹੁਤ ਹੋ ਜਾਂਦਾ ਹੈ। ਪਾਣੀ ਦੀ ਕਮੀ ਐਤਕੀ ਬਹੁਤ ਆਈ ਹੈ, ਇਸ ਕਰਕੇ ਘਾਹ ਜ਼ਿਆਦਾ ਹੋਇਆ, ਅਤੇ ਉਹਦੇ ਵਿੱਚ ਤੁਸੀਂ ਇਹ ਜਿਹੜੀ ਹੈਗੀ ਆ ਵਰਤ ਸਕਦੇ ਹੋ। ਪਰ ਇਹ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਕਿਸੇ ਵੀ ਵਧੀਆ ਦੁਕਾਨਦਾਰ ਦੀ ਸਲਾਹ ਦੇ ਨਾਲ ਹੀ ਦਵਾਈ ਦੀ ਵਰਤੋਂ ਕਰਨੀ ਆ, ਕਿਉਂਕਿ ਇਹਦੀ ਜਿਹੜੀ ਸਪਰੇਅ ਆ ਜ਼ੀਰੀ 'ਤੇ ਵੀ ਪੈਂਦੀ ਹੈ। ਇਸ ਕਰਕੇ ਜਿਹੜਾ ਢੰਗ ਦੇ ਨਾਲ ਤੁਸੀਂ ਕਿਸੇ ਪ੍ਰੋਫੈਸ਼ਨਲ ਬੰਦਾ ਜਿਹੜਾ ਕਰਦਾ ਰਹਿੰਦਾ, ਅਤੇ ਭਾਵੇਂ ਪੈਸੇ ਦੇ ਦਿਓ ਚਾਰ, ਅਤੇ ਨਤੀਜੇ ਬਹੁਤ ਵਧੀਆ ਨੇ। ਝੋਨਾ ਤੁਹਾਡੇ ਸਾਹਮਣੇ ਆ, ਹੁਣ ਝੋਨਾ ਇੱਕ ਮਹੀਨੇ ਦਾ ਪੂਰਾ ਤੁਸੀਂ ਦੇਖ ਸਕਦੇ ਹੋ, ਝੋਨਾ ਪੂਰਾ ਹੱਸਦਾ ਨੱਚਦਾ ਟੱਪਦਾ ਦਿਖ ਰਿਹਾ। ਅਤੇ ਜਿਹੜਾ ਚੱਕਰ ਹੈ, ਚੱਕਰ ਇਹ ਹੈ ਕਿ ਜਿਹੜੀ ਸਪਰੇਅ ਆ, ਸਪਰੇਅ ਬੜੇ ਢੰਗ ਦੇ ਨਾਲ ਹੁੰਦੀ ਆ। ਤੁਸੀਂ ਕਾਹਲ ਨਹੀਂ ਕਰਨੀ ਅਤੇ ਕਿਸੇ ਵਧੀਆ ਬੰਦੇ ਤੋਂ ਆ ਜਿਹੜਾ ਉਹ ਸਪਰੇਅ ਕਰਾਉਣੀ ਆ। ਵੈਸੇ ਤਾਂ ਇਹ ਗੱਲ ਹੈ ਕਿ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਹੋ ਸਕਦਾ ਤੁਸੀਂ ਜਿੰਨੀ ਬਚਾ ਸਕਦੇ ਹੋ ਵੀ ਸਪਰੇਅ ਨਾ ਹੋਵੇ ਅਤੇ ਉਹ ਉਹ ਓਨਾ ਹੀ ਫਾਇਦਾ। ਹੁਣ ਜੇਕਰ ਲਾਭ ਦੀ ਗੱਲ ਕਰੀਏ, ਸਪਰੇਅ ਦੇ ਫਾਇਦੇ ਕੀ ਕੀ ਹੈ, ਅਤੇ ਸਪਰੇਅ ਦੇ ਫਾਇਦੇ ਆ ਘਾਹ ਖਤਮ ਹੋ ਜਾਂਦਾ ਜਮਾਂ ਹੀ, ਨਿੱਕੇ ਤੋਂ ਨਿੱਕਾ ਵੱਡੇ ਤੋਂ ਵੱਡਾ ਘਾਹ ਜਮਾਂ ਖਤਮ ਹੋ ਜਾਂਦਾ ਅਤੇ ਫਸਲ ਨੂੰ ਕੋਈ ਅਸਰ ਨਹੀਂ ਹੁੰਦਾ। ਅਤੇ ਕੱਖ ਨੇ ਜਿਹੜੇ ਉਹ ਸਾਰੇ ਮਰ ਜਾਂਦੇ ਆ, ਚਾਹੇ ਕੋਈ ਛੋਟਾ, ਚਾਹੇ ਕੋਈ ਮੋਥਾ, ਚਾਹੇ ਕੋਈ ਜਿਹੜਾ ਮਰਜ਼ੀ ਕਿਸਮ ਦਾ ਕੱਖ ਹੈਗਾ। ਅਤੇ ਜਿਹੜੇ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਤਾਂ ਤੁਹਾਨੂੰ ਪਤਾ ਹੀ ਆ, ਇਹ ਫਿਰ ਪੈਸਟੀਸਾਈਡ ਆ ਜਾਂਦਾ ਤਕੜਾ ਅਤੇ ਜ਼ਹਿਰ ਆ ਜਾਂਦੀ ਆ, ਸੋਰੀ ਤਕੜੀ। ਅਤੇ ਨੁਕਸਾਨ ਇਸ ਦਾ ਖੇਤ ਦੇ ਵਿੱਚ ਜ਼ਹਿਰ ਹੈ, ਜਿਹੜੀ ਜ਼ਹਿਰ ਪਾਉਂਦੇ ਹਾਂ ਆਪਾਂ, ਇਸ ਕਰਕੇ ਇਹ ਕੱਚੀਆਂ ਝੋਨੇ ਦੀਆਂ ਜਿਹੜੀਆਂ ਜੜ੍ਹਾਂ ਦੀ ਗਰੋਥ ਨੂੰ ਰੋਕਦੀ ਆ ਜੇਕਰ ਡੋਜ਼ ਜ਼ਿਆਦਾ ਪਾ ਦਈਏ ਤਾਂ। ਇਸ ਕਰਕੇ ਝੋਨੇ 'ਤੇ ਡੋਜ਼ ਸਿਰਫ ਓਨੀ ਪਾਉਣੀ ਆ ਜੀ ਜਿੰਨੀ ਕੁ ਡੋਜ਼ ਘਾਹ ਨੂੰ ਮਾਰੇ ਅਤੇ ਨਾ ਕਿ ਸਾਡੇ ਝੋਨੇ ਦੀਆਂ ਜਿਹੜੀਆਂ ਕੱਚੀਆਂ ਜੜ੍ਹਾਂ ਨੇ। ਬੇਸ਼ੱਕ ਕਿਸਾਨ ਕਹਿ ਦਿੰਦੇ ਆ ਕਿ ਜਿਵੇਂ ਹੁਣ ਮੈਂ ਵੀ ਤੁਹਾਨੂੰ ਕਹਿੰਦਾ ਪਿਆ ਵੀ ਬੁੱਝੇ 'ਤੇ ਕੋਈ ਫਰਕ ਨਹੀਂ ਹੈਗਾ, ਪਰ ਉਹ ਜਿਹੜੀ ਕੱਚੀ ਜੜ੍ਹ ਹੁੰਦੀ ਹੈ ਹੇਠਾਂ, ਕੱਚੀ ਜੜ੍ਹ ਨਹੀਂ ਹੁੰਦਾ ਉਹ, ਕਿਉਂਕਿ ਜਿਹੜੀ ਜ਼ਹਿਰ ਆ ਜਿਹਨੇ ਘਾਹ ਸੁਕਾਇਆ ਉਹ ਜਾਣੀ ਤਾਂ ਖੇਤ ਦੇ ਵਿੱਚ ਹੀ ਆ। ਅਤੇ ਇਸ ਕਰਕੇ ਤਾਂ ਹੀ ਤਾਂ ਪਾਣੀ ਸੁਕਾਉਣ ਨੂੰ ਕਿਹਾ ਜਾਂਦਾ ਵੀ ਜਦੋਂ ਪਾਣੀ ਸੁੱਕਾ ਹੋਊਗਾ, ਉਹ ਪਾਣੀ ਸੁੱਕਣ ਦੇ ਨਾਲ ਉਹ ਜੜ੍ਹ ਥੱਲੋਂ ਨਹੀਂ ਗਿੱਲੀ ਨਹੀਂ ਹੁੰਦੀ, ਅਤੇ ਜਦੋਂ ਜੜ੍ਹ ਗਿੱਲੀ ਨਹੀਂ ਹੁੰਦੀ ਤਾਂ ਉਹ ਫਿਰ ਜਿਹੜੀ ਉਹ ਆ ਉਹ ਪਾਣੀ ਦੇ ਨਾਲ ਨਹੀਂ ਜਾਂਦੀ। ਪਰ ਇਸ ਤਰ੍ਹਾਂ ਆ ਜਿਹੜੀ ਸਪਰੇਅ ਰੇ ਆ ਉਹ ਓਨਾ ਕੁ ਹੀ ਤੁਸੀਂ ਮਤਲਬ ਜਿਹੜੀ ਇਹਦੀ ਸਪਰੇਅ ਸਪਰੇਆਂ ਹੋਰ ਵੀ ਬਹੁਤ ਆਉਂਦੀਆਂ ਨੇ, ਬਹੁਤ ਕੰਪਨੀ ਦੀਆਂ ਆਉਂਦੀਆਂ ਨੇ, ਬਹੁਤ ਆਉਂਦੀਆਂ। ਅਤੇ ਇਸ ਕਰਕੇ ਤੁਸੀਂ ਕੋਈ ਵਧੀਆ ਕਿਸੇ ਉਹਦੇ ਕੋਲ ਕੰਸਲਟ ਕਰਕੇ ਅਤੇ ਆਪਦਾ ਤੁਸੀਂ ਉਹਨੂੰ ਪੁੱਛ ਕੇ ਵੀ ਕਿੰਨੀਆਂ ਢੋਲੀਆਂ ਕਰਨੀਆਂ, ਅਤੇ ਤੁਸੀਂ ਉਹ ਜਿਹੜੀ ਹੈਗੀ ਆ ਢੋਲੀਆਂ ਤੁਸੀਂ ਕਰ ਸਕਦੇ ਹੋ, ਉਨੀ ਕਰ ਸਕਦੇ ਹੋ। ਬਾਕੀ ਜਿਹੜੀ ਮੇਨ ਗੱਲ ਆ ਘਾਹ ਖਤਮ ਕਰਨ ਦਾ, ਤੁਸੀਂ ਜਿਹੜਾ ਆ ਉਹ ਤੁਸੀਂ ਦੇਸੀ ਤਰੀਕਾ ਜਦੋਂ ਆਪਾਂ ਸ਼ੁਰੂ ਤੋਂ ਆ, ਇਹ ਤਾਂ ਲੋੜ ਤੋਂ ਜ਼ਿਆਦਾ ਜਿੱਥੇ ਘਾਹ ਉਹਦੀ ਉਹਦਾ ਹੱਲ ਆ, ਨਹੀਂ ਫਿਰ ਆਪਦਾ ਹੱਥ ਹੀ ਆਪ ਕੱਢੋ, ਨਹੀਂ ਕਿਸੇ ਦਿਹਾੜੀਦਾਰ ਨੂੰ ਲਾ ਕੇ ਦੋ ਦਿਨਾਂ ਦੇ ਵਿੱਚ ਤੁਹਾਡਾ ਸਫਾਇਆ ਕਰ ਦੇਣਗੇ। ਅਤੇ ਇਸ ਕਰਕੇ ਆਪਦਾ ਜਿਹੜਾ ਹੈਗਾ ਉਹ ਤੁਸੀਂ ਤਰੀਕਾ ਇਹ ਜੇ ਅਪਣਾਉਣਾ ਤਾਂ ਅਪਣਾ ਸਕਦੇ ਹੋ। ਸਾਈਡ ਇਫੈਕਟ ਹੈ ਨਹੀਂ ਕੋਈ ਦੋਸਤੋ, ਭਰੋਸਾ ਕਰ ਸਕਦੇ ਹੋ, ਤੁਹਾਡੇ ਸਾਹਮਣੇ ਰਿਜ਼ਲਟ ਨੇ। ਪਰ ਫਿਰ ਵੀ ਕਿਉਂਕਿ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਪਿਆ, ਸਪਰੇਅ ਜਿੱਥੋਂ ਤੁਸੀਂ ਲੈਣੀ ਆ ਉਹਦੇ ਕੋਲੋਂ ਵੀ ਇੱਕ ਵਾਰ ਜ਼ਰੂਰ ਪਤਾ ਕਰਕੇ ਅਤੇ ਤੁਸੀਂ ਇਹ ਵਰਤ ਸਕਦੇ ਹੋ। ਪਰ ਨੁਕਸਾਨ ਸਾਡੀ ਜੀਰੀ ਨੂੰ ਕੁਛ ਨਹੀਂ ਹੋਇਆ, ਤੁਹਾਡੇ ਸਾਹਮਣੇ ਹੀ ਆ, ਸਾਰੀ ਫਸਲ ਵਧੀਆ ਖੇਡਦੀ ਆ, ਹੱਸਦੀ ਆ, ਐਨ ਪੂਰੀ ਗਰੋਥ ਪੂਰੀ ਵਧੀਆ। ਇਹ ਇੱਕ ਮਹੀਨੇ ਦੀ ਪੰਦਰਾਂ ਤਰੀਕ ਨੂੰ ਹੋ ਜਾਣੀ ਆ, ਇੱਕ ਮਹੀਨੇ ਦੀ ਹੋ ਜਾਣੀ ਆ ਪੰਦਰਾਂ ਤਰੀਕ ਨੂੰ, ਅਤੇ ਨਤੀਜੇ ਬਹੁਤ ਵਧੀਆ ਨੇ। ਜੇਕਰ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।